Mehak Watan Di Live Web TV ਦੇਖ ਰਹੇ ਪਿਆਰੇ ਦਰਸ਼ਕੋ, ਅਸੀਂ ਸਮੇਂ-ਸਮੇਂ ਤੇ ਵਿਚਾਰ ਕਰਦੇ ਹਾਂ ਭਖਦੇ ਮਸਲਿਆਂ ਦੇ ਨਾਲ। ਅੱਜ ਦੀ ਤਰੀਕ ਦਾ ਸੋਸ਼ਲ ਮੀਡੀਆ ਦਾ ਸਭ ਤੋਂ ਖਾਸ ਮੁੱਦਾ ਹੈ ਨਾਨਕਸਰ ਸੰਪਰਦਾ ਦੇ ਮੌਜੂਦਾ ਮੁਖੀਆਂ ਤੇ ਜੋ ਉਂਗਲਾਂ ਉੱਠ ਰਹੀਆਂ ਉਹਨਾਂ ਦੇ ਚਰਿੱਤਰ ਬਾਰੇ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਤੇ ਨਾਲ ਨਾਲ ਗੱਲ ਕਰਦੇ ਹਾਂ ਸਿੱਖ ਪੰਥ ਦੀ ਇੱਕ ਮਹਾਨ ਸ਼ਖਸੀਅਤ ਬਾਬਾ ਸੁਰਿੰਦਰ ਸਿੰਘ ਜੀ ਸੁਭਾਣੇ ਵਾਲੇ, ਉਹਨਾਂ ਦੇ ਇਸ ਬਾਰੇ ਕੀ ਵਿਚਾਰ ਹਨ ਤੇ ਤੁਸੀਂ ਉਹਨਾਂ ਦੇ ਵਿਚਾਰਾਂ ਨਾਲ ਕਿੰਨਾ ਕੁ ਸਹਿਮਤ ਆ, ਇਹ ਵੀ ਜ਼ਰੂਰ ਦੱਸਿਓ। ਤੇ ਨਾਲ ਨਾਲ ਤੁਹਾਡੇ ਕੀ ਵਿਚਾਰ ਆ ਉਸ ਨਾਨਕਸਰ ਸੰਪਰਦਾ ਦੇ ਮੌਜੂਦਾ ਮੁਖੀਆਂ ਬਾਰੇ, ਇਹ ਵੀ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ। ਆਓ ਦੇਖੀਏ ਕੀ ਕਹਿੰਦੇ ਹਨ ਬਾਬਾ ਸੁਰਿੰਦਰ ਸਿੰਘ ਜੀ ਇਸ ਵਿਵਾਦ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਕ ਵਤਨ ਦੀ ਚੈਨਲ ਜੋ ਕਿ ਦੇਸਾਂ ਵਿਦੇਸਾਂ ਦੇ ਵਿੱਚ ਦੇਸ਼ ਦੀ, ਕੌਮ ਦੀ, ਪੰਜਾਬੀ ਦੀ ਤੇ ਪੰਜਾਬੀਅਤ ਦੀ ਹਰ ਖਬਰਾਂ ਨੂੰ ਬਾਖੂਬੀ ਨਾਲ ਆਪਣਾ ਸੇਵਾ ਨਿਭਾ ਰਿਹਾ ਹੈ। ਔਰ ਸਰਦਾਰ ਭਾਵਨਾਪ੍ਰੀਤ ਜੀ, ਮੈਂ ਤੁਹਾਡੀ ਸੇਵਾ ਤੇ ਔਰ ਤੁਸੀਂ ਮੈਨੂੰ ਚੇਤੇ ਕੀਤਾ, ਮੈਂ ਖੁਸ਼ ਹਾਂ ਇਸ ਚੀਜ਼ ਤੇ। ਜੋ ਵੀ ਆਪ ਸਵਾਲ ਪੁੱਛੋਗੇ, ਦਾਸ ਹਾਜ਼ਰ ਹੈ। ਔਰ ਦੇਸਾਂ ਵਿਦੇਸਾਂ ਦੀਆਂ ਗੁਰਸਿੱਖ ਸੰਗਤਾਂ ਨੂੰ ਆਪਾਂ ਰਲ ਮਿਲ ਕੇ ਗੁਰੂ ਦੀ ਬਖਸ਼ੀ ਹੋਈ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਜੀ ਤੁਹਾਡਾ ਮਹਿਕ ਵਤਨ ਦੀ ਸਟੂਡੀਓ 'ਚ ਸਵਾਗਤ ਆ। ਜਦੋਂ ਵੀ ਕੋਈ ਖਾਸ ਘਟਨਾ ਵਾਪਰਦੀ ਆ, ਖਾਸ ਕਰਕੇ ਸਿੱਖ ਪੰਥ ਦੇ ਸੰਬੰਧ ਵਿੱਚ, ਤਾਂ ਅਸੀਂ ਹਮੇਸ਼ਾ ਤੁਹਾਡੇ ਵਿਚਾਰ ਜਾਣਦੇ ਹਾਂ, ਤੁਹਾਡੇ ਵਿਚਾਰ ਦਰਸ਼ਕਾਂ ਨਾਲ ਸਾਂਝੇ ਕਰਦੇ ਹਾਂ। ਬਾਬਾ ਜੀ, ਅੱਜ ਵੀ ਉਸੇ ਸੰਬੰਧ ਵਿੱਚ ਤੁਹਾਡੇ ਨਾਲ ਗੱਲਬਾਤ ਕਰਨ ਲਈ ਤੁਹਾਨੂੰ ਕਾਲ ਕੀਤੀ ਆ। ਬਾਬਾ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਨਾਨਕਸਰ ਸੰਪਰਦਾ ਨਾਲ ਜੁੜੇ ਚਰਨ ਘਾਟ ਦੇ ਮੁਖੀ ਤੇ, ਉਹ 'ਤੇ ਜੋ ਇਲਜ਼ਾਮ ਲੱਗ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂ ਭਾਵਨਾਪ੍ਰੀਤ ਜੀ, ਤੁਸੀਂ ਚਰਨ ਘਾਟ ਵਾਲੇ Baba Balwinder ਸਿੰਘ ਦਾ ਨਾਮ ਲਿਆ ਹੈ। ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ ਔਰ ਉਹਨਾਂ ਨੇ ਕਬੂਲ ਵੀ ਕੀਤਾ ਤੇ ਉਹਨਾਂ ਦੇ ਐਵੀਡੈਂਸ ਵੀ ਸੀ। ਇਹ ਬਾਬਾ ਲੱਖਾ ਸਿੰਘ ਤੇ ਨਾਨਕਸਰ ਜਿਹੜੀ ਇਹ ਭਗਤੀ ਦਾ ਘਰ ਹੈ, ਇਹਦੀ ਵੱਖਰੀ ਕੋਈ ਸ਼ਾਨ, ਵੱਖਰੀ ਗੱਲ ਹੈ। ਇਹਨਾਂ ਨੂੰ ਅਸੀਂ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ, ਕਿਸੇ ਨਾਲ ਮਿਲਾ ਨਹੀਂ ਸਕਦੇ। ਇਹ ਇੱਕ ਬਹੁਤ ਵੱਡੀ ਉੱਚੀ ਸੁੱਚੀ ਇੱਕ ਸੰਪਰਦਾਇ ਆ, ਜਿੱਥੋਂ ਲੱਖਾਂ ਲੋਕ, ਮੈਂ ਸੋਚਦਾ ਪੰਥ ਦਾ ਇੱਕ ਤੇ ਤਿੰਨ ਤਿਹਾਈ, ਇੱਕ ਤਿਹਾਈ ਜਿਹੜੀ ਗਿਣਤੀ ਹੈ ਉਹ ਨਾਨਕਸਰ ਸੰਪਰਦਾ ਦੇ ਸ਼ਰਧਾਲੂਆਂ ਦੀ ਹੈ ਪੂਰੇ ਵਰਲਡ ਵਿੱਚ, ਔਰ ਜਿੱਥੇ ਪ੍ਰਗਟ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਹੁੰਦੀ ਹੈ। ਅਗਰ ਸੇਵਾ ਕਿਸੇ ਨੇ ਭਾਵਨਾ ਸਿੱਖਣੀ ਆ, ਸੇਵਾ ਸਿੱਖਣੀ ਆ ਗੁਰੂ ਗ੍ਰੰਥ ਸਾਹਿਬ ਦੀ ਪ੍ਰਗਟ ਰੂਪ ਵਿੱਚ, ਇਹ ਸੰਸਥਾ ਸਿਖਾਉਂਦੀ ਹੈ। ਬਾਕੀ ਗੱਲ ਰਹੀ, ਤੁਸੀਂ ਕਿਹਾ ਸੀ ਵੀ Charanghat ਵਾਲੇ ਬਲਵਿੰਦਰ ਸਿੰਘ ਨਾਲ ਅਸੀਂ ਇਸ ਚੀਜ਼ ਨੂੰ ਕੰਪੇਅਰ ਨਹੀਂ ਕਰ ਸਕਦੇ। ਉਹਨਾਂ ਨੇ ਸਿਰਫ ਦੋਸ਼ ਕਿਸੇ ਤੇ ਲਾ ਦੇਣੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਉਹ ਕੋਈ ਦੋਸ਼ ਸਿੱਧ ਕਰਨੇ, ਦੋਸ਼ ਤਾਂ ਕੋਈ ਵੀ ਕਿਸੇ ਨੂੰ ਕੁਛ ਕਹਿ ਦੂਗਾ, ਅੱਜ ਉੱਠ ਕੇ ਕੋਈ ਕੁਛ ਕਹਿ ਦੂਗਾ, ਉਹਨੂੰ ਸਿੱਧ ਕਰਨਾ। ਮੈਂ ਤਾਂ ਸੋਚਦਾ ਸਾਡੇ ਦੇਸ਼ ਦੇ ਪ੍ਰਸ਼ਾਸਨ ਨੂੰ, ਸਾਡੇ ਖੁਫੀਆ ਤੰਤਰ ਨੂੰ, ਏਜੰਸੀਆਂ ਨੂੰ ਇਸ ਚੀਜ਼ ਦੀ ਬਿਲਕੁਲ ਨਿਰਪੱਖ ਜਾਂਚ ਕਰਨੀ ਚਾਹੀਦੀ ਆ। ਉਹ ਬੀਬੀ ਨੂੰ ਤੇ ਉਹ ਜਿਹੜਾ ਨਿਹੰਗ ਸਿੰਘ ਮਹਿਰੋਂ ਆ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਔਰ ਕਿਸੇ ਨੂੰ ਤੁਸੀਂ ਜਾਂਦੇ ਜਾਂਦੇ ਨੂੰ ਕਿਵੇਂ ਇਸ ਤਰੀਕੇ ਨਾਲ ਦੋਸ਼ ਲਾ ਸਕਦੇ ਹੋ? ਮੈਂ ਤਾਂ ਭਾਵਨਾਪ੍ਰੀਤ ਜੀ ਬਿਲਕੁਲ ਥੰਮ ਬਣ ਕੇ ਬਾਬਾ ਲੱਖਾ ਸਿੰਘ ਦੇ, ਬਾਬਾ ਘਾਲਾ ਸਿੰਘ ਦੇ ਨਾਲ ਖੜਾ, ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ। ਮੈਂ ਪੁਰਜੋਰ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਚੀਜ਼ ਦੀ ਨਿਰਪੱਖ ਜਾਂਚ ਹੋਵੇ, ਔਰ ਇੰਟਰਨੈਸ਼ਨਲ ਸੰਤ ਸਮਾਜ ਜਿੰਨੇ ਵੀ ਸੰਪਰਦਾਵਾਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਇੱਕ ਕਮੇਟੀ ਬਣਾਈ ਜਾਵੇ, ਇਸ ਚੀਜ਼ ਦੀ ਨਿਰਪੱਖ ਜਾਂਚ ਹੋ ਕੇ ਸਾਹਮਣੇ ਆਵੇ, ਔਰ ਇਹ ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ। ਮੇਰੇ ਖਿਆਲ ਦੇ ਨਾਲ ਮੇਰਾ ਜਿੱਥੋਂ ਤੱਕ ਵਿਸ਼ਵਾਸ ਹੈ, ਇਹ ਸੰਸਥਾ ਤੇ ਕੋਈ ਦੋਸ਼ ਨਹੀਂ ਹੈਗਾ, ਇਹ ਤਾਂ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਮੈਂ ਭਾਵਨਾਪ੍ਰੀਤ ਜੀ ਬੇਨਤੀ ਕਰਦਾ ਤੁਹਾਨੂੰ ਇਹ।
ਬਾਬਾ ਜੀ, ਪਹਿਲਾਂ ਆਪਾਂ ਗੱਲ ਕੀਤੀ ਸੀ Charanghat ਦੇ ਮੁਖੀ ਬਾਰੇ, ਹੁਣ ਆਪਾਂ ਗੱਲ ਕਰੀਏ ਮੌਜੂਦਾ ਮਹਾਂਪੁਰਖਾ ਜੋ ਨਾਨਕਸਰ ਮੇਨ ਬਾਬਾ ਲੱਖਾ ਸਿੰਘ ਜੀ ਬਾਰੇ, ਉਹਨਾਂ ਦੇ ਕਰੈਕਟਰ ਤੇ ਬੜੀਆਂ ਉਂਗਲਾਂ ਉੱਠ ਰਹੀਆਂ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂ ਭਾਵਨਾਪ੍ਰੀਤ ਜੀ, ਤੁਸੀਂ ਪੁੱਛਿਆ ਵੀ ਨਾਨਕਸਰ ਸੰਪਰਦਾਇ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਤੇ ਦੋਸ਼ ਲੱਗ ਰਹੇ ਨੇ, ਤੁਹਾਡੇ ਕੀ ਵਿਚਾਰ ਨੇ? ਮੇਰੇ ਵਿਚਾਰ ਇਹ ਆ ਕਿ ਬਾਬਾ ਘਾਲਾ ਸਿੰਘ ਜੀ ਆਪਣੇ ਸਥਾਨ ਤੇ ਜਲੰਧਰ ਵੀ ਕਈ ਵਾਰ ਆਏ ਨੇ। ਬਾਬਾ ਲੱਖਾ ਸਿੰਘ ਜੀ ਨਾਲ ਵੀ ਮੇਰਾ ਬਹੁਤ ਨੇੜੇ ਦੀ ਸਾਂਝ ਹੈ, ਔਰ ਉਹ ਅੱਜ ਤੋਂ ਨਹੀਂ, ਜਦੋਂ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਸੀ ਉਦੋਂ ਵੀ ਪਹਿਲਾਂ ਮੈਂ ਹਰਿਮੰਦਰ ਸਾਹਿਬ ਆ ਕੇ ਹਾਜ਼ਰੀ ਆਪਣੀ ਭਰਾ ਕੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ, ਫਿਰ ਇੱਥੇ ਨਾਨਕਸਰ ਵੀ ਕਈ ਕਈ ਦਿਨ ਮੈਂ ਰਹਿੰਦਾ ਰਿਹਾ। ਉਦੋਂ ਬਾਬਾ ਸਾਧੂ ਸਿੰਘ ਜੀ ਹੁੰਦੇ ਸੀ, ਨੌਜਵਾਨੀ ਦੀ ਅਵਸਥਾ ਸੀ ਉਦੋਂ ਬਾਬਾ ਲੱਖਾ ਸਿੰਘ ਜੀ ਦੀ। ਅੱਜ ਤੱਕ ਉਹਨਾਂ ਦੇ ਪਹਿਲਾਂ ਤੋਂ ਕਿੰਨੀਆਂ ਸੰਗਤਾਂ ਨੇ ਦੇਸਾਂ ਵਿਦੇਸਾਂ ਵਿੱਚ ਕਦੇ ਉਂਗਲ ਨਹੀਂ ਉੱਠੀ, ਤੇ ਅੱਜ ਹੀ ਫਿਰ ਕਿਉਂ ਇਹ ਉੱਠੀ ਆ? ਤੇ ਉਹ ਬੀਬੀ ਦੋਸ਼ ਲਾ ਰਹੀ ਆ ਕਿ ਸਰੋਵਰ ਚੋਂ ਮੱਛੀਆਂ ਫੜਦੇ ਰਹੇ ਨੇ, ਤੇ ਉਹ ਕੱਲੀ ਬੀਬੀ ਨੂੰ ਕਿਉਂ ਦਿਖੀ ਹੈ? ਲੱਖਾਂ ਦੀ ਸੰਗਤ ਆਉਂਦੀ ਹੈ ਨਾਨਕਸਰ ਸਾਹਿਬ ਹਰ ਰੋਜ਼, ਔਰ ਰਾਤ ਨੂੰ ਅੰਮ੍ਰਿਤ ਵੇਲੇ ਔਰ ਰਾਤ ਨੂੰ ਹਾਜ਼ਰੀਆਂ ਵੀ ਸੰਗਤ ਭਰਦੀ ਆ। ਤੇ ਜਿਹੜੀ ਰਸੋਈ ਵਿੱਚੋਂ ਗੱਲ ਕਰਦੀ ਹੈ ਨਾ, ਕਿਚਨ ਦੇ ਵਿੱਚ ਚਿਕਨ ਦੀ ਤੇ ਮੱਛੀ ਦੀ, ਉੱਥੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਰੂਪ ਦੇ ਵਿੱਚ ਇੱਕ ਥਾਲਾ ਤਿਆਰ ਹੁੰਦਾ ਜਿਹੜਾ ਭੋਜਨ ਜਾਂਦਾ। ਇਕੱਲੀ ਬੀਬੀ ਸੀ ਉੱਥੇ। ਮੇਰੇ ਵਿਚਾਰ ਇਹ ਨੇ ਕਿ ਇਹ ਬੇਬੁਨਿਆਦ ਗੱਲਾਂ ਨੇ, ਇੱਕ ਬਹੁਤ ਸਾਜ਼ਿਸ਼ ਹੈ। ਬਾਬਾ ਕਾਲਾ ਸਿੰਘ ਜੀ ਔਰ Baba Lakha Singh ji ਸੰਪਰਦਾ ਦੇ ਥੰਮ ਨਹੀਂ ਹੈਗੇ। ਇਹ ਜਿਹੜੀ ਸੰਸਥਾ ਹੈ ਨਾਨਕਸਰ ਔਰ ਆਪਣੀ ਪੰਥ ਦੀ ਵੀ ਇੱਕ ਬਹੁਤ ਵੱਡੀ ਥੰਮ ਹੈ, ਇਹ ਇੱਕ ਗੁਲਦਸਤਾ ਹੈ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਭਾਵਨਾਪ੍ਰੀਤ ਜੀ। ਇਹ ਇੱਕ ਬਦਨਾਮ ਕਰਨ ਦੀ ਕੋਈ ਸੋ ਤਾਂ ਨਹੀਂ ਕਰ ਸਕੇ, ਕੋਈ ਸੋ ਤਾਂ ਨਹੀਂ ਹੋਏ, ਆਪਣੇ ਵੱਲੋਂ ਕਹਿ ਰਹੇ ਨੇ ਨਾ, ਐ ਤਾਂ ਕੋਈ ਵੀ ਕਿਸੇ ਨੂੰ ਕਹਿ ਦੂਗਾ। ਮੇਰੇ ਵਿਚਾਰ ਇਹ ਨੇ ਵੀ ਇਹ ਬਹੁਤ ਡੂੰਘੀ ਸਾਜ਼ਿਸ਼ ਹੈ। ਇਹਨੂੰ ਸਾਨੂੰ ਪੰਥ ਨੂੰ ਰੌਲਾ ਨਹੀਂ ਪਾਉਣਾ ਚਾਹੀਦਾ, ਵਿਚਾਰ ਕਰਨੀ ਚਾਹੀਦੀ ਹੈ, ਸਿਰ ਜੋੜ ਕੇ ਬੈਠਣਾ ਚਾਹੀਦਾ ਹੈ, ਸਾਜ਼ਿਸ਼ ਦੀ ਤਹਿ ਤੱਕ ਜਾਣਾ ਚਾਹੀਦਾ ਹੈ। ਅੱਜ ਨਾਨਕਸਰ ਸੰਪਰਦਾਇ ਨਾਲ ਖੜਨਾ ਚਾਹੀਦਾ ਹੈ। ਉਹ ਸਾਡਾ ਇੱਕ ਗੁਲਦਸਤਾ ਹੈ, ਉਹ ਭਗਤੀ ਦਾ ਘਰ ਹੈ। ਭਾਵਨਾਪ੍ਰੀਤ ਜੀ, ਮੈਂ ਤਾਂ ਹਮੇਸ਼ਾ ਉਹ ਦਰ ਦਾ ਭਿਖਾਰੀ ਹਾਂ ਔਰ ਦਰ ਦਾ ਸਰਦਾ ਬਾਣਾ, ਔਰ ਮੈਂ ਉੱਥੇ ਰਿਹਾ, ਉਹ ਮੈਨੂੰ ਤਾਂ ਕੁਛ ਨਜ਼ਰ ਨਹੀਂ ਆਇਆ। ਮੈਂ ਉੱਥੇ 17 ਸਾਲ ਦਾ ਮੈਂ ਭਰਤੀ ਹੋ ਗਿਆ ਸੀ, ਉਦੋਂ ਬਾਅਦ ਮੈਂ ਉੱਥੇ ਦਰਸ਼ਨ ਕਰਦਾ ਆ ਰਿਹਾ। ਮੈਨੂੰ ਘੱਟ ਤੋਂ ਘੱਟ 30 ਸਾਲ ਉਹ ਸੰਸਥਾ ਦੇ ਵਿੱਚ ਜਾਂਦਿਆਂ ਆਉਂਦਿਆਂ ਹੋ ਗਿਆ ਤੇ ਮੈਂ ਤਾਂ ਕਿਤੇ ਮੈਨੂੰ ਤਾਂ ਨਜ਼ਰ ਨਹੀਂ ਆਈ ਇਹੋ ਜਿਹੀ ਕੋਈ ਚੀਜ਼, ਤੇ ਉਹਨਾਂ ਨੂੰ ਕਿੱਥੋਂ ਨਜ਼ਰ ਆ ਗਈ? ਸਭ ਬੇਬੁਨਿਆਦ ਹੈ ਭਾਵਨਾਪ੍ਰੀਤ ਜੀ, ਇੱਕ ਸਾਜ਼ਿਸ਼ ਦਾ ਹਿੱਸਾ ਹੈ, ਵਿਚਾਰ ਕਰਨ ਦੀ ਲੋੜ ਹੈ।
ਸਿੱਖ ਪੰਥ ਦੀ ਸੰਗਤ ਨੂੰ ਤੁਸੀਂ ਨਾਨਕਸਰ ਸੰਪਰਦਾ ਬਾਰੇ ਜਾਂ ਹੋਰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਲਾਸਟ ਦੇ ਵਿੱਚ ਇਹੀ ਗੱਲ ਕਹਿਣਾ ਚਾਹੁੰਦਾ, 5 ਤਰੀਕ ਨੂੰ, 5 ਦਸੰਬਰ ਨੂੰ ਕਾਲ ਆਈ ਹੈ ਨਾਨਕਸਰ ਸੰਪਰਦਾ ਵੱਲੋਂ, ਸਾਰੇ ਸੰਤ ਮਹਾਂਪੁਰਸ਼ਾਂ ਵੱਲੋਂ ਸਾਨੂੰ ਸਾਰਿਆਂ ਨੂੰ, ਛੋਟੀਆਂ ਵੱਡੀਆਂ ਸੰਪਰਦਾਵਾਂ, ਸੁਸਾਇਟੀਆਂ, ਜਿੰਨੇ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਵੀ ਮੈਂ ਤਾਂ ਕਹੂੰਗਾ, ਔਰ ਗੁਰਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਜਿਹੜੇ ਹਨ, ਸਾਰਿਆਂ ਨੂੰ ਉੱਥੇ ਪਹੁੰਚਣਾ ਚਾਹੀਦਾ। ਔਰ ਸੰਤ ਮਹਾਂਪੁਰਸ਼ਾਂ ਨੂੰ ਵੀ, ਸੰਪਰਦਾਵਾਂ ਨੂੰ ਮੈਂ ਆਪਣੇ ਤੌਰ ਤੇ ਵੀ ਬੇਨਤੀ ਕਰੂੰ, ਸਾਡਾ ਧਰਮ ਤੇ ਫਰਜ਼ ਬਣਦਾ ਇਸ ਟਾਈਮ। ਲਾਸਟ ਮੈਂ ਇਹ ਗੱਲ ਕਹਿਣਾ ਚਾਹੁੰਦਾ, ਨਾਨਕਸਰ ਭਗਤੀ ਦਾ ਘਰ ਸੀ, ਨਾਨਕਸਰ ਭਗਤੀ ਦਾ ਘਰ ਹੈ ਤੇ Nanaksar Kalera ਠਾਠ ਨੇ ਭਗਤੀ ਦਾ ਘਰ ਰਹਿਣਾ। ਇੱਥੇ ਚੜ੍ਹਦੀ ਕਲਾ ਦੇ ਮਹਾਂਪੁਰਸ਼ ਆਉਂਦੇ ਰਹੇ, ਆਉਂਦੇ ਰਹਿਣਾ ਸਦਾ ਹੀ। ਇਹ ਦਰ ਦੀ ਸੋਭਾ ਜੁਗ ਜੁਗ ਹੋਣੀ ਆ। ਤੇ ਨਿੰਦਕ ਵੀ ਪਹਿਲਾਂ ਤੋਂ ਆਏ, ਹੁਣ ਵੀ ਹਨ, ਅੱਗੇ ਨੂੰ ਆਉਂਦੇ ਰਹਿਣੇ ਨੇ। ਇਹ ਫੈਸਲਾ ਸਾਡੇ ਆਪਣੇ ਦਿਲ ਨੇ ਕਰਨਾ, ਦਿਮਾਗ ਨੇ ਕਰਨਾ। ਐਵੇਂ ਸੁਣ ਲਿਆ, ਰੌਲਾ ਪਾ ਲਿਆ, ਉਹ ਗੱਲਾਂ ਵੱਖਰੀਆਂ ਹੁੰਦੀਆਂ। ਇਹ ਜਿਹੜੀਆਂ ਸੰਪਰਦਾਵਾਂ ਨੇ, ਇਹ ਬੜੇ ਥੰਮ ਨੇ। ਕਿਸੇ ਤੁਸੀਂ ਵੱਡੀ ਬਿਲਡਿੰਗ ਨੂੰ ਕਿਸੇ ਨੂੰ ਸਿੱਟਣਾ ਤਾਂ ਉਹਦੇ ਥੰਮਾਂ ਨੂੰ ਕਮਜ਼ੋਰ ਕਰ ਦਿਓ, ਵੱਡੀ ਸਾਜ਼ਿਸ਼ ਹੋ ਰਹੀ ਹੈ। ਇਹ ਸਾਨੂੰ ਬੱਚੇ ਬੱਚੇ ਨੂੰ ਸਮਝਣਾ ਪਊਗਾ। ਐਵੇਂ ਕਿਸੇ ਕਹੇ ਕਹਾ ਤੇ ਰੌਲਾ ਪਾ ਲਿਆ, ਹਾ ਹਾ ਹੀ, ਉਹ ਨਹੀਂ, ਉਹ ਤਾਂ ਬੱਚਿਆਂ ਦੀ ਇੱਕ ਨਿਦਾਨਤਾ ਹੈ, ਗੰਭੀਰਤਾ ਇਸ ਦੇ ਵਿੱਚ ਹੈ। ਇਸ ਚੀਜ਼ ਨੂੰ ਸਾਰੀ ਕੌਮ ਨੂੰ ਸੋਚ ਕੇ, ਵਿਚਾਰ ਕੇ, ਸਿਰ ਜੋੜ ਕੇ ਇਹਦਾ ਕੋਈ ਨਿਰਣਾ ਕੱਢਣਾ ਪੈਣਾ। ਇਹ ਲੋਕ ਜਿਹੜੇ ਹੈਗੇ, ਇਹਨਾਂ ਦਾ ਇੱਕ ਦਿਨ ਜਿਹੜਾ ਕੱਚਾ ਚਿੱਠਾ ਹੈ, ਜਿਹੜਾ ਇਹਨਾਂ ਦਾ ਭਾਂਡਾ ਸਾਹਮਣੇ ਹੀ ਆ ਜਾਣਾ। ਭਾਵਨਾ ਪ੍ਰੀਤ ਜੀ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਗੁਰਸਿੱਖ ਸੰਗਤਾਂ ਜਿਹੜੀਆਂ ਨਾਨਕਸਰ ਸੰਪਰਦਾ ਠਾਠ ਨਾਲ ਬਾਬਾ ਨਾਨਕ ਸਿੰਘ ਜੀ ਦੇ, ਬਾਬਾ ਈਸਰ ਸਿੰਘ ਜੀ ਦੇ ਨਾਮ ਅਭਿਆਸ ਜਿਹੜੇ ਉਹਨਾਂ ਨੇ ਬਖਸ਼ੇ ਹੋਏ, ਜਿਹੜੇ ਬਖਸ਼ੇ ਉਪਦੇਸ਼ਾਂ ਨਾਲ ਜੁੜੇ ਹੋਏ ਨੇ, ਉਹ ਸਦਾ ਜੁੜੀਆਂ ਰਹਿਣ, ਭਾਵਨਾ ਬਣਾਈ ਰੱਖਣ ਨੂੰ ਭਾਵਨਾ ਪ੍ਰੀਤ ਜੀ। ਔਰ ਸੇਵਕ ਦਾ ਕੰਮ ਹੁੰਦਾ ਹੈ ਜਦੋਂ ਇਹੋ ਜਿਹਾ ਸੰਕਟ ਆਵੇ ਭੱਜਣਾ ਨਹੀਂ, ਸਗੋਂ ਥੰਮ ਬਣ ਕੇ ਨਾਲ ਖੜੇ। ਔਰ ਅਸੀਂ ਜਿੰਨੀਆਂ ਸੰਪਰਦਾਵਾਂ, ਪੰਥ ਦਾ ਹਰ ਬੱਚਾ ਬੱਚਾ ਨਾਨਕਸਰ ਠਾਠ ਨਾਲ ਥੰਮ ਬਣ ਕੇ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।